ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਦਿਵਾਲੀ ਦੀ ਜਿਵੇਂ ਆ ਰਹੀ ਹੈ ਮੂਹਰੇ, ਸੋ ਦਿਵਾਲੀ ਤੇ ਬਹੁਤ ਤਰ੍ਹਾਂ ਦੇ ਗਿਫਟ ਇੱਕ ਦੂਜੇ ਨੂੰ ਦਿੱਤੇ ਜਾਣੇ ਨੇ, ਤੇ ਆਪਾਂ ਅੱਜ ਦੀ ਗੱਲ ਇਸ ਵਿਸ਼ੇ ਵਿੱਚ ਇਹ ਕਰਨੀ ਆ ਕਿ ਜਿਹੜੇ ਧਾਰਮਿਕ ਚੀਜ਼ਾਂ ਗਿਫਟ ਕਰਦੇ ਨੇ, ਕੋਈ ਸਰੂਪ ਹੈ ਗੁਰੂਆਂ ਪੀਰਾਂ ਦੇ ਜਾਂ ਕੋਈ ਚੀਜ਼ ਹੈ ਐਸੀ, ਸੋ ਇਹ ਕਿਉਂ ਨਹੀਂ ਗਿਫਟ ਕਰਨੀ ਚਾਹੀਦੀ ਕਿਸੇ ਨੂੰ। ਸੋ ਆਪਾਂ ਅੱਜ ਇਹਦੇ ਤੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਓ ਜੀ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਜੀ ਬਿਨਾਂ ਪੁੱਛਿਆਂ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਨਾਲ ਲੱਗਦੇ ਹੀ ਘੰਟੀ ਦਾ ਬਟਨ ਦਬਾ ਕੇ ਇੱਕ ਔਰ ਕਰਮ ਕਰੋ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਸੋ ਤੁਸੀਂ ਨਾਲ ਦੀ ਨਾਲ ਵੀਡੀਓ ਨੂੰ ਸੁਣ ਪਾਓ ਜੀ। ਤੇ ਜਿਨ੍ਹਾਂ ਨੂੰ ਕੋਈ ਆਵਾਜ਼ ਕਿਸੇ ਵੀ ਵੀਡੀਓ ਦੀ ਇੰਗਲਿਸ਼ ਵਿੱਚ ਆ ਰਹੀ ਹੈ ਤੇ ਤੁਹਾਨੂੰ ਖੁਦ ਨੂੰ ਹੀ ਸੈਟਿੰਗ ਤੇ ਜਾ ਕੇ ਆਵਾਜ਼ ਸਹੀ ਕਰਨੀ ਪਵੇਗੀ ਜੀ ਵੀਡੀਓ ਦੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਇਹ ਨਹੀਂ ਦੱਸਿਆ ਕਿ ਛਿਲੇ ਵਾਲੇ ਘਰ ਜੋਤ ਬੱਤੀ ਕਿਵੇਂ ਕਰਨੀ ਆ। ਸੋ ਦੇਖੋ ਜੀ, ਜੇਕਰ ਛਿਲੇ ਵਾਲਾ ਘਰ ਹੈ, ਜਿੱਥੇ ਦਰਬਾਰ ਹੈ ਰੂਮ ਦੇ ਵਿੱਚ, ਉਹ ਰੂਮ ਥੋੜ੍ਹਾ ਹਟਵਾਂ ਹੈ,
ਤਾਂ ਇੱਕ ਇਨਸਾਨ ਜਾਂ ਜਿਹੜਾ ਇਨਸਾਨ ਜ਼ਿਆਦਾ ਸੇਵਾ ਕਰਦਾ ਜੀ, ਉਹ ਆਪਣਾ ਇਹ ਕਰਮ ਇਸੇ ਤਰ੍ਹਾਂ ਜਿਵੇਂ ਪਹਿਲਾਂ ਕਰਦੇ ਆ ਉਹ ਕਰ ਸਕਦੇ ਆ। ਸੋ ਬਾਕੀ ਇੱਥੇ ਇਹ ਧਿਆਨ ਰੱਖਣਾ ਕਿ ਜਿਹੜੀ ਲੇਡੀ ਛਿਲੇ ਦੇ ਵਿੱਚ ਹੈ ਉਹ ਸਵਾ ਮਹੀਨੇ ਤੋਂ ਪਹਿਲਾਂ ਦਰਬਾਰ 'ਤੇ ਕਿਤੇ ਵੀ ਧਾਰਮਿਕ ਥਾਂ 'ਤੇ ਮੱਥਾ ਨਾ ਟੇਕੇ। ਸੋ ਥੋੜ੍ਹਾ ਕਈ ਵਿਚਾਰ ਕਰਦੇ ਆ ਕਿ ਛਿਲੇ ਵਾਲੇ ਘਰ 'ਚ ਆਪਾਂ ਇਹ ਸਭ ਕਰਮ ਨਹੀਂ ਕਰਨਾ, ਪਰ ਨਹੀਂ, ਇੱਥੇ ਜੇਕਰ ਤੁਹਾਡੇ ਮਨ ਵਿੱਚ ਵਿਸ਼ਵਾਸ ਹੈ, ਆਪਣੇ ਮਾਲਕ ਦੇ ਪ੍ਰਤੀ ਪ੍ਰੇਮ ਹੈ, ਤੁਸੀਂ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਦੇ ਹੋ ਕਿ ਅੱਜ ਜੋ ਖੁਸ਼ੀ ਦਾ ਮਾਹੌਲ ਹੈ ਉਹਨਾਂ ਦੀ ਬਦੌਲਤ ਹੈ, ਤਾਂ ਤੁਸੀਂ ਬੇਡਰ ਹੋ ਕੇ ਹਰ ਇੱਕ ਕਰਮ ਕਰ ਸਕਦੇ ਹੋ। ਪਰ ਛਿਲੇ ਵਾਲਾ ਇਨਸਾਨ ਯਾਨੀ ਲੇਡੀ ਉਹ ਉਹ ਰੂਮ 'ਚ ਨਾ ਜਾਵੇ। ਸੋ ਵੱਧ ਤੋਂ ਵੱਧ ਇਸ ਗੱਲ ਦਾ ਧਿਆਨ ਰੱਖਣਾ ਹੈ ਜੀ। ਸੋ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਕਈਆਂ ਦੇ ਕੁੱਲ ਦੇ ਵਿੱਚ, ਗੋਤ ਦੇ ਵਿੱਚ ਕੋਈ ਅਲੱਗ ਹੀ ਪਰੰਪਰਾ ਹੁੰਦੀ ਹੈ, ਸੋ ਉਸ ਹਿਸਾਬ ਨਾਲ ਚੱਲਣਾ, ਜਿਵੇਂ ਤੁਹਾਡੇ ਸਿਆਣੇ ਬਜ਼ੁਰਗ ਘਰ ਦੇ ਕਹਿੰਦੇ ਨੇ ਉਸ ਹਿਸਾਬ ਨਾਲ ਕਰਮ ਕਰਨਾ ਜੀ, ਕਿਉਂਕਿ ਕਈਆਂ ਦੇ ਪਰੰਪਰਾ ਐਸੀ ਹੁੰਦੀ ਆ ਕਿ ਉਸੇ ਢੰਗ ਨਾਲ ਕਰਮ ਕਰਨਾ ਹੈ, ਹੋਰ ਆਪਾਂ ਕੋਈ ਤਰੀਕਾ ਨਹੀਂ ਵਰਤ ਸਕਦੇ। ਤਾਂ ਫਿਰ ਤੁਸੀਂ ਉਵੇਂ ਹੀ ਕਰੋ ਜਿਵੇਂ ਤੁਹਾਡੇ ਬਜ਼ੁਰਗ ਕਹਿੰਦੇ ਨੇ ਅਤੇ ਉਹ ਕਰਦੇ ਆਏ ਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਇਹਨਾਂ ਦਾ ਨਾਮ ਸਰਲਾ ਹੈ ਜੀ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਸ਼ਾਮ ਨੂੰ ਛੇ ਵਜੇ ਚਿਰਾਗ ਰੋਸ਼ਨ ਕਰਦੇ ਹਾਂ, ਸਵੇਰੇ ਵੀ ਟਾਈਮ ਨਾਲ ਹੀ ਕਰ ਦਿੰਦੇ ਹਾਂ, ਸੋ ਕੀ ਇਹ ਸਾਡੇ ਲਈ ਸਹੀ ਹੈ? ਸੋ ਬਿਲਕੁਲ ਸਹੀ ਹੈ ਜੀ। ਬਾਕੀ ਇੱਥੇ ਇੰਨਾ ਕੁ ਕਵਾਂਗੇ
ਕਿ ਚਿਰਾਗ ਜਦੋਂ ਵੀ ਰੌਸ਼ਨ ਕਰੋ, ਸੇਵਾ ਲਈ ਜਦੋਂ ਵੀ ਵਕਤ ਕੱਢੋ, ਤੁਸੀਂ ਪਹਿਲਾਂ ਕੰਮਾਂ ਕਾਰਾਂ ਤੋਂ ਫ੍ਰੀ ਹੋ ਜਾਓ। ਫ੍ਰੀ ਹੋ ਕੇ ਤੁਸੀਂ ਜਦੋਂ ਵੀ ਕਰਮ ਕਰੋਗੇ, ਉਹ ਕਰਮ ਜ਼ਿਆਦਾ ਲੱਗਦਾ, ਕਿਉਂਕਿ ਫਿਰ ਕੰਮ 'ਚ ਧਿਆਨ ਨਹੀਂ ਹੁੰਦਾ, ਸਿਰਫ ਉਸ ਵਕਤ ਆਪਣੇ ਮੁਰਸ਼ਿਦ ਵੱਲ ਧਿਆਨ ਹੁੰਦਾ ਅਤੇ ਸੇਵਾ ਦੇ ਨਾਲ ਮਨ ਵੀ ਜੁੜ ਜਾਂਦਾ ਹੈ। ਸੋ ਜਦੋਂ ਵੀ ਕੋਈ ਐਸਾ ਕਰਮ ਕਰਨਾ, ਦਰਬਾਰ 'ਤੇ ਸੇਵਾ ਕਰਨੀ ਆ ਜਾਂ ਚਿਰਾਗ ਰੌਸ਼ਨ ਕਰਨਾ ਹੈ, ਪ੍ਰਸ਼ਾਦ ਦੇਣਾ ਹੈ, ਤਾਂ ਉੱਥੇ ਤੁਸੀਂ ਮਾਇੰਡ ਨੂੰ ਫ੍ਰੀ ਰੱਖਣਾ ਆ। ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਚਾਹੇ ਇਹ ਕਰਮ ਕਰੋ, ਪਰ ਕਰੋ ਮਨ ਲਗਾ ਕੇ, ਜਿਹਦੇ ਨਾਲ ਤੁਹਾਨੂੰ ਆਨੰਦ ਆਵੇ, ਤੁਹਾਨੂੰ ਮਹਿਸੂਸ ਹੋਵੇ ਕਿ ਵਾਕਈ ਅੱਜ ਮਾਲਕ ਦਾ ਪਹਿਰਾ ਫਿਰਕਾ ਘਰ ਵਿੱਚ ਪਿਆ ਹੈ ਅਤੇ ਸਾਡੀ ਸੇਵਾ ਨੂੰ ਕਬੂਲ ਕੀਤਾ ਹੈ। ਅਤੇ ਜਦੋਂ ਅਸੀਂ ਕਾਹਲੀ ਕਾਹਲੀ ਦੇ ਵਿੱਚ ਕਰਮ ਕਰਕੇ ਤੁਰ ਪੈਂਦੇ ਹਾਂ, ਤਾਂ ਇਸ ਤਰ੍ਹਾਂ ਕੁਝ ਵੀ ਮਹਿਸੂਸ ਨਹੀਂ ਹੁੰਦਾ, ਇਨਸਾਨ ਨੂੰ ਆਨੰਦ ਨਹੀਂ ਆਉਂਦਾ, ਕੁਛ ਸਮਝ ਹੀ ਨਹੀਂ ਆਉਂਦੀ। ਕੁਛ ਮਹਿਸੂਸ ਹੋਵੇਗਾ ਤਾਂਹੀਓ ਤੁਹਾਡੀ ਲਿਵ ਜੁੜੇਗੀ, ਅੱਗੇ ਤੋਂ ਵਿਸ਼ਵਾਸ ਵਧੇਗਾ ਅਤੇ ਤੁਹਾਨੂੰ ਤੁਹਾਡੀਆਂ ਗੱਲਾਂ ਦੇ ਜਵਾਬ ਵੀ ਮਿਲਣਗੇ ਜੀ। ਅਤੇ ਬਾਕੀ ਨਾਮਦਾਨ ਦੀ ਗੱਲ ਇੱਥੇ ਕਰੀਏ, ਜਾਣੀ ਕਿ ਜੋ ਨਾਮ ਸ਼ਬਦ ਸਿਮਰਨਾ ਹੈ, ਉਹਦੇ ਲਈ ਤੁਹਾਨੂੰ ਫ੍ਰੀ ਟਾਈਮ ਦੀ ਵੇਟ ਕਰਨ ਦੀ ਜ਼ਰੂਰਤ ਨਹੀਂ। ਉਹਦੇ ਲਈ ਤੁਸੀਂ ਤੁਰੇ ਫਿਰਦੇ, ਕੰਮ ਕਾਰ ਕਰਦੇ, ਖਾਂਦੇ ਪੀਂਦੇ, ਬਹਿੰਦੇ ਉੱਠਦੇ ਉਹ ਸ਼ਬਦ ਨੂੰ ਅੰਦਰ ਹੀ ਚੱਲਦਾ ਰਹਿਣ ਦਿਓ, ਜਾਣੀ ਕਿ ਉਸ ਸ਼ਬਦ ਨੂੰ ਸਿਮਰੀ ਜਾਓ, ਸਿਮਰੀ ਜਾਓ ਤੁਰੇ ਫਿਰਦੇ। ਉਹਦੇ ਲਈ ਤੁਸੀਂ ਇਹ ਨਹੀਂ ਸੋਚਣਾ ਕਿ ਅਸੀਂ ਪਹਿਲਾਂ ਫ੍ਰੀ ਹੋ ਜਾਈਏ ਫਿਰ ਸਿਮਰਨਾ, ਕਿਉਂਕਿ ਉਹਦੇ ਲਈ ਤੁਹਾਨੂੰ ਵਕਤ ਨਹੀਂ ਮਿਲੇਗਾ ਜੇਕਰ ਐਸਾ ਸੋਚੋਗੇ। ਜੇਕਰ ਜਦੋਂ ਸਮਾਂ ਮਿਲੇ ਉਦੋਂ ਹੀ ਬੈਠ ਜਾਂਦੇ, ਉਹ ਵੀ ਤੁਹਾਡੇ ਲਈ ਲਾਭਵੰਦ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਇੱਕ ਕਮੈਂਟ ਹੈ ਜੀ, ਇਹ ਕਹਿੰਦੇ ਨੇ ਕਿ ਦੀਦੀ ਜੀ, ਕਈ ਵਾਰ ਇੱਦਾਂ ਹੁੰਦਾ ਇੰਗਲਿਸ਼ ਵਿੱਚ ਆਵਾਜ਼ ਆਉਂਦੀ, ਪਰ ਅੱਜ ਵੀਡੀਓ ਦੀ ਆਵਾਜ਼ ਸਹੀ ਹੈ ਜੀ। ਸੋ ਜਿਨ੍ਹਾਂ ਨੂੰ ਵੀ ਅੱਜ ਵੀਡੀਓ ਦੀ ਆਵਾਜ਼ ਪੰਜਾਬੀ ਵਿੱਚ ਆ ਰਹੀ ਆ, ਪਲੀਜ਼ ਇੱਥੇ ਇਹ ਕਵਾਂਗੇ ਕਿ ਤੁਹਾਨੂੰ ਖੁਦ ਨੂੰ ਹੀ ਆਵਾਜ਼ ਸੈਟਿੰਗ 'ਚ ਜਾ ਕੇ ਸਹੀ ਕਰਨੀ ਪਵੇਗੀ, ਤੁਹਾਡੇ ਫੋਨ ਤੋਂ ਹੀ ਵੀਡੀਓ ਦੀ ਆਵਾਜ਼ ਸਹੀ ਹੋਣੀ ਹੈ ਜੇਕਰ ਇੰਗਲਿਸ਼ ਦੇ ਵਿੱਚ ਸੁਣਾਈ ਦੇ ਰਹੀ ਹੈ ਜੀ। ਸੋ ਨਾਲ ਹੀ ਇੱਥੇ ਲਿਖਦੇ ਨੇ, ਇੱਕ ਹੋਰ ਕਮੈਂਟ ਹੈ, ਇਹ ਕਹਿੰਦੇ ਨੇ ਕਿ ਦੀਦੀ ਜੀ, ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਸੁਣਦੇ ਹਾਂ, ਕਮੈਂਟ ਸੁਣਦੇ, ਕਹਿੰਦੇ ਸਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਨੇ। ਅਤੇ ਬਾਕੀ ਕਹਿੰਦੇ ਕਿ ਹਰ ਰੋਜ਼ ਸਾਡੇ ਸਵੇਰ ਨੂੰ ਕੀੜੀਆਂ ਅਤੇ ਚੌਲ ਪਤਾ ਨਹੀਂ ਕਿੱਥੋਂ ਆਉਂਦੇ ਨੇ। ਸੋ ਦੇਖੋ, ਵੈਸੇ ਤਾਂ ਬਹੁਤੇ ਵਹਿਮ 'ਚ ਪੈਣਾ ਨਹੀਂ ਚਾਹੀਦਾ। ਆਹ ਜੋ ਸਮਾਂ ਲੰਘ ਕੇ ਗਿਆ, ਇਹਦੇ ਵਿੱਚ ਹਰ ਇੱਕ ਦੇ ਘਰ ਬਹੁਤ ਜ਼ਿਆਦਾ ਕੀੜੀਆਂ ਦਿਖਣ ਨੂੰ ਮਿਲੀਆਂ ਹੈ। ਸੋ ਇਸ ਕਰਕੇ ਬਹੁਤੇ ਵਹਿਮ 'ਚ ਨਹੀਂ ਪੈਣਾ, ਅਤੇ ਜੇਕਰ ਫਿਰ ਵੀ ਤੁਹਾਨੂੰ ਲੱਗਦਾ ਹੈ ਤਾਂ ਕੋਸ਼ਿਸ਼ ਕਰਿਆ ਕਰੋ ਕਿ ਥੋੜ੍ਹਾ ਅਨਾਜ ਬਣਾ ਕੇ, ਚੌਲੀ ਬਣਾ ਕੇ, ਤਿੰਨ ਚੌਲੀ ਹੋ ਜਾਂਦੇ, ਸਤਨਾਜਾ ਵੀ ਕਹਿ ਦਿੰਦੇ ਨੇ। ਸੋ ਥੋੜ੍ਹਾ ਥੋੜ੍ਹਾ ਸਮਾਨ ਰਲਾ ਕੇ ਤੁਸੀਂ ਜਿੱਥੇ ਕੀੜੀਆਂ ਦਾ ਭੌਣ ਹੈ ਕੀੜਿਆਂ ਦਾ, ਤੁਸੀਂ ਉੱਥੇ ਜਾ ਕੇ ਕਰਮ ਕਰ ਸਕਦੇ ਹੋ ਵੀ ਕਰਮ ਬਹੁਤ ਚੰਗਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਡੇ ਜੋ ਦਰਬਾਰ ਬਣਿਆ ਹੈ ਮੇਨ ਰੋਡ 'ਤੇ ਹੈ, ਕਹਿੰਦੇ ਕਿ ਸਾਡੇ ਕੋਈ ਨਾ ਕੋਈ ਚੀਜ਼ ਦਰਬਾਰ ਦੇ ਵਿੱਚੋਂ ਚੁੱਕ ਹੋ ਜਾਂਦੀ ਹੈ। ਸੋ ਕੀ ਅਸੀਂ ਇਹਦੇ 'ਤੇ ਹੀ ਗੇਟ ਲਾ ਸਕਦੇ ਹਾਂ ਇਸ ਪ੍ਰੋਬਲਮ ਨੂੰ ਰੋਕਣ ਲਈ?
ਸੋ ਦੇਖੋ ਜੀ, ਕਿਉਂਕਿ ਮਾਹੌਲ ਹੀ ਐਸਾ ਚੱਲ ਰਿਹਾ ਆ, ਜੋ ਚੋਰੀ ਦੀ ਆਦਤ ਜਿਨ੍ਹਾਂ ਨੂੰ ਪਈ ਹੋਈ ਹੈ ਜੀ, ਉਹ ਨਾ ਹੀ ਧਾਰਮਿਕ ਥਾਂ ਦੇਖਦੇ ਨੇ, ਨਾ ਹੀ ਵੈਸੇ ਹੀ ਆਮ ਬੰਦੇ ਨੂੰ ਤਾਂ ਕੁਝ ਸਮਝਣਾ ਹੀ ਨਹੀਂ, ਪਰ ਉਹ ਤਾਂ ਐਸੇ ਦਰਬਾਰਾਂ ਨੂੰ ਵੀ ਨਹੀਂ ਕੁਝ ਸਮਝਦੇ ਜੀ। ਪਰ ਆਪਣੀ ਸੇਫਟੀ ਲਈ ਤੁਹਾਨੂੰ ਕੁਝ ਨਾ ਕੁਝ ਕਰਨਾ ਹੀ ਚਾਹੀਦਾ। ਇਹਦੇ ਵਿੱਚ ਬਹੁਤਾ ਸੋਚਣ ਦੀ ਜ਼ਰੂਰਤ ਨਹੀਂ ਕਿ ਸ਼ਾਇਦ ਅਸੀਂ ਦਰਬਾਰ ਨੂੰ ਲੋਕ ਲਾਵਾਂਗੇ ਅਤੇ ਇਹ ਸਾਡੇ ਲਈ ਸਹੀ ਨਹੀਂ। ਸੋ ਇੱਥੇ ਤੁਸੀਂ ਖੁਦ ਵੀ ਆਪਣਾ ਧਿਆਨ ਰੱਖਣਾ ਆ, ਸੇਫਟੀ ਰੱਖਣੀ ਆ, ਜਿਹਦੇ ਨਾਲ ਬਚਾਅ ਹੋ ਸਕੇ ਜੀ। ਜੇਕਰ ਇਸ ਤਰ੍ਹਾਂ ਹੀ ਸੋਚਦੇ ਰਹੇ ਫਿਰ ਕੋਈ ਹੱਲ ਨਹੀਂ ਹੈ। ਸੋ ਇਸ ਕਰਕੇ ਸ਼ਾਮ ਦੇ ਟਾਈਮ ਤੁਸੀਂ ਲੋਕ ਲਾਓ, ਸਵੇਰੇ ਖੋਲ੍ਹੋ ਆਪਣੇ ਹਿਸਾਬ ਨਾਲ ਜਦੋਂ ਸੇਵਾ ਕਰਨ ਜਾਂਦੇ ਹੋ, ਇਹਦੇ ਵਿੱਚ ਮਾਲਕ ਰੋਕਦਾ ਨਹੀਂ ਹੈ ਜੀ।
ਬਾਕੀ ਆਪੋ
ਸੋ ਆਪਣਾ ਧਿਆਨ ਆਪਣੇ ਹੱਥ ਹੀ ਆ ਰੱਖਣਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਕਰ ਦਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਚੰਗਾ ਕਰਮ ਕਰਨਾ, ਤਾਂ ਕਿ ਕਿਸੇ ਹੋਰ ਰੂਹ ਦਾ ਤੁਹਾਡੀ ਵਜ੍ਹਾ ਦੇ ਨਾਲ ਭਲਾ ਹੋ ਸਕੇ। ਤੁਸੀਂ ਕਿਸੇ ਨੂੰ ਸ਼ੇਅਰ ਕਰੋਗੇ, ਉਹ ਅੱਗਿਓਂ ਸ਼ੇਅਰ ਕਰੇਗਾ, ਇਸੇ ਤਰ੍ਹਾਂ ਕਾਫੀ ਰੂਹਾਂ ਤੱਕ ਮੈਸੇਜ ਪਹੁੰਚ ਜਾਂਦਾ ਆ ਅਤੇ ਤੁਹਾਡੀ ਵਜ੍ਹਾ ਦੇ ਨਾਲ ਇੱਕ ਚੰਗਾ ਕਰਮ ਵੀ ਤੁਹਾਡੇ ਖਾਤੇ 'ਚ ਲਿਖਿਆ ਜਾਵੇਗਾ ਅਤੇ ਕਿਸੇ ਹੋਰ ਰੂਹ ਦਾ ਭਲਾ ਵੀ ਹੋ ਜਾਵੇਗਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਜੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਹੈ, ਸੋ ਧਿਆਨ ਦੇਣਾ। ਬਾਕੀ ਦਿਵਾਲੀ 'ਤੇ ਜੋ ਵੀ ਕਰਮ ਜ਼ਰੂਰੀ ਕਰਨੇ ਬਣਦੇ ਨੇ ਜੀ, ਉਹਨਾਂ 'ਤੇ ਆਪਾਂ ਵਿਸ਼ਾ ਬਣਾ ਕੇ ਅਪਲੋਡ ਕਰਦੇ ਰਵਾਂਗੇ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਜਦੋਂ ਵੀ ਦਿਵਾਲੀ 'ਤੇ ਜ਼ਿਆਦਾ ਤੱਕ ਇੱਕ ਦੂਸਰੇ ਨੂੰ ਗਿਫਟ ਦਿੰਦੇ ਨੇ, ਸੋ ਕੋਸ਼ਿਸ਼ ਕਰਨੀ ਆ ਕਿ ਜਦੋਂ ਵੀ ਦਿਵਾਲੀ ਆਉਂਦੀ ਆ ਉੱਥੇ ਕੁਝ ਗੱਲਾਂ ਦਾ ਧਿਆਨ ਰੱਖਣਾ ਆ, ਕਿਉਂਕਿ ਤੁਹਾਡੀ ਇੱਕ ਗਲਤੀ ਕਾਫੀ ਮੁਸੀਬਤ ਵਿੱਚ ਪਾ ਸਕਦੀ ਹੈ, ਨੁਕਸਾਨ ਹੋ ਸਕਦਾ ਹੈ। ਸੋ ਇਸ ਕਰਕੇ ਸੋਝੀ ਦੇ ਨਾਲ ਚੱਲਣ ਦੀ ਜ਼ਰੂਰਤ ਆ। ਅਤੇ ਕਈਆਂ ਨੂੰ ਇਹ ਹੁੰਦਾ ਆ, ਕਿਉਂਕਿ ਮਨ ਵਿੱਚ ਕੁਛ ਵੀ ਨਹੀਂ ਹੁੰਦਾ, ਕਹਿਣਾ ਕਿ ਚਲੋ ਉਹ ਸੇਵਾ ਕਰਨ ਵਾਲੇ ਬੰਦੇ ਨੇ, ਚੰਗੀਆਂ ਰੂਹਾਂ ਹੈ, ਸੋ ਉਹਨਾਂ ਨੂੰ ਆਪਾਂ ਕੋਈ ਧਾਰਮਿਕ ਚੀਜ਼ ਗਿਫਟ ਕਰਦੇ ਹਾਂ ਕਿਉਂਕਿ ਰੱਬ ਨਾਲ ਜੁੜੇ ਹੋਏ ਆ। ਸੋ ਅਸੀਂ ਆਪਣੇ ਵੱਲੋਂ ਇਹ ਸੋਚ ਕੇ ਚੀਜ਼ ਦਾਨ ਕਰ ਗਿਫਟ ਕਰਦੇ ਹਾਂ, ਪਰ ਇਹਦੇ ਨਾਲ ਸਾਡਾ ਨੁਕਸਾਨ ਕਿਵੇਂ ਹੋ ਜਾਂਦਾ ਆ, ਸੋ ਹੁਣ ਆਪਾਂ ਇਹਦੇ 'ਤੇ ਗੱਲ ਕਰਦੇ ਹਾਂ ਜੀ। ਸੋ ਪਹਿਲੀ ਗਲਤੀ ਤਾਂ ਆਪਾਂ ਇਹੀ ਦੱਸ ਦਈਏ ਕਿ ਜਦੋਂ ਤੁਸੀਂ ਧਾਰਮਿਕ ਚੀਜ਼ ਕਿਸੇ ਨੂੰ ਗਿਫਟ ਕਰਦੇ ਹੋ, ਸੋ ਉਹ ਚੀਜ਼ ਇਨਸਾਨ ਕਈ ਵਾਰ ਮੋਲਾ ਸਾਂਭਦਾ ਹੈ, ਕਈ ਵਾਰ ਨਹੀਂ, ਥੋੜ੍ਹੀ ਚਿਰ ਚੀਜ਼ ਨੂੰ ਸੰਭਾਲੇਗਾ, ਫਿਰ ਬੇਅਦਬੀ ਹੁੰਦੀ ਹੈ ਉਸ ਚੀਜ਼ ਦੀ। ਸੋ ਇਸ ਕਰਕੇ ਕਦੇ ਵੀ ਐਸੀ ਚੀਜ਼ ਦਾਨ ਨਹੀਂ ਕਰਨੀ, ਕਿਉਂਕਿ ਤੁਸੀਂ ਨਿਹਚਾ ਭਾਵਨਾ ਨਾਲ ਸ਼ਰਧਾ ਦੇ ਨਾਲ ਚੀਜ਼ ਇਹ ਗਿਫਟ ਕਰ ਰਹੇ ਹੋ, ਪਰ ਮੂਹਰਿਓਂ ਅਗਲਾ ਕੋਈ ਸੰਭਾਲੇ ਨਾ। ਸੋ ਕਈ ਮੂਹਰਿਓਂ ਪਤਾ ਹੈ ਵੀ ਸੇਵਾ ਠੀਕ ਠਾਕ ਕਰਨ ਵਾਲੇ ਨੇ, ਪਰ ਫਿਰ ਵੀ ਅਸੀਂ ਆਪਣੀ ਮਨ ਦੀ ਖੁਸ਼ੀ ਲਈ ਇਹ ਕਰਮ ਕਰ ਦਿੰਦੇ ਹਾਂ, ਅਤੇ ਜਦੋਂ ਮੂਹਰੇ ਉਹ ਚੀਜ਼ ਦੀ ਬੇਅਦਬੀ ਹੁੰਦੀ ਆ ਜੀ, ਸੋ ਇਹਦੇ ਨਾਲ ਸਾਡਾ ਮਾਲਕ ਕਿੜਦਾ ਹੈ ਸਾਡੇ ਨਾਲ। ਕਿਉਂਕਿ ਕਈ ਵਾਰ ਕੀ ਹੁੰਦਾ ਆਦਤ, ਅਸੀਂ ਪੀਰਾਂ ਨੂੰ ਮੰਨ ਲਓ ਮੰਨਦੇ ਹਾਂ ਅਤੇ ਹੁਣ ਅਸੀਂ ਪੀਰਾਂ ਦਾ ਸਰੂਪ ਕਿਸੇ ਨੂੰ ਗਿਫਟ ਕਰਨ ਜਾ ਰਹੇ ਹਾਂ, ਅਤੇ ਪੀਰਾਂ ਦਾ ਸਰੂਪ ਤੁਸੀਂ ਕਿਸੇ ਨੂੰ ਗਿਫਟ ਕਰ ਦਿੰਦੇ ਹੋ ਅਤੇ ਇਹਦੇ ਨਾਲ ਕਾਫੀ ਨਾਰਾਜ਼ਗੀ ਹੋ ਜਾਂਦੀ ਹੈ ਮਾਲਕ ਦੀ, ਕਿਉਂਕਿ ਅਸੀਂ ਫਿਰ ਸੋਚਦੇ ਹਾਂ ਕਿ ਸਾਡੇ 'ਤੇ ਕਿਰਪਾ ਨਹੀਂ ਮਾਲਕ ਦੀ। ਸੋ ਅਸੀਂ ਕਈ ਵਾਰ ਅਣਜਾਣੇ ਦੇ ਵਿੱਚ ਹੀ ਆਪਣਾ ਸਭ ਕੁਛ ਕਿਸੇ ਨੂੰ ਸੌਂਪ ਦਿੰਦੇ ਹਾਂ। ਕਿਸ ਤਰ੍ਹਾਂ? ਜਿਵੇਂ ਕਿ ਹੁਣ ਮੰਨ ਲਓ ਲੱਖ ਦਾਤਾ ਪੀਰ ਦੀ ਆਪਾਂ ਸੇਵਾ ਕਰਦੇ ਹਾਂ ਅਤੇ ਆਪਾਂ ਲੱਖ ਦਾਤਾ ਪੀਰ ਦਾ ਹੀ ਸਰੂਪ ਕਿਸੇ ਨੂੰ ਗਿਫਟ ਕਰ ਰਹੇ ਹਾਂ। ਸੋ ਉਹ ਅਸੀਂ ਆਪਣੀ ਚੀਜ਼, ਆਪਣਾ ਫਰਿਸ਼ਤਾ ਕਿਸੇ ਦੇ ਵੱਲ ਭੇਜ ਰਹੇ ਹਾਂ। ਸੋ ਇਹ ਨਹੀਂ ਹੈ ਕਿ ਇਕੱਲਾ ਸਰੂਪ ਜਾ ਰਿਹਾ, ਕਿਉਂਕਿ ਸਰੂਪ ਨੂੰ ਹੀ ਆਪਾਂ ਤਾਂ ਰੱਬ ਸਮਝਦੇ ਹਾਂ, ਆਪਣਾ ਮਾਲਕ ਸਮਝਦੇ, ਸਭ ਕੁਛ ਸਮਝਦੇ। ਹੁਣ ਇੱਥੇ ਆਪਾਂ ਛੋਟੀ ਜਿਹੀ ਉਦਾਹਰਨ ਦਿੰਦੇ ਹਾਂ, ਜਿਵੇਂ ਕਿ ਮੰਨ ਲਓ ਤੁਹਾਡਾ ਕਿਸੇ ਮੈਂਬਰ ਦੇ ਨਾਲ ਹੱਦੋਂ ਵੱਧ ਪ੍ਰੇਮ ਆ ਅਤੇ ਤੁਸੀਂ ਚਾਹੁੰਦੇ ਹੋ ਕਿ ਇਹ ਇਨਸਾਨ ਮੇਰੇ ਨਾਲ ਹੀ ਰਹੇ, ਮੇਰਾ ਹੀ ਇਹਦੇ ਨਾਲ ਪ੍ਰੇਮ ਹੈ, ਸੋ ਇਹਨੂੰ ਅਸੀਂ ਕਿਸੇ ਨਾਲ ਸਾਂਝਾ ਨਹੀਂ ਕਰ ਸਕਦੇ। ਸੋ ਅਸੀਂ ਜਦ ਉਹ ਚੀਜ਼ ਨੂੰ, ਉਹ ਇਨਸਾਨ ਨੂੰ ਸਾਂਝਾ ਨਹੀਂ ਕਰ ਸਕਦੇ ਜਿਹਨੂੰ ਮਾਲਕ ਨੇ ਬਣਾਇਆ, ਤਾਂ ਫਿਰ ਅਸੀਂ ਆਪਣੇ ਗੁਰੂ, ਆਪਣੇ ਮੁਰਸ਼ਿਦ ਨੂੰ ਕਿਸੇ ਦੇ ਕੋਲ ਕਿਵੇਂ ਸੌਂਪ ਸਕਦੇ ਹਾਂ? ਕਿਉਂਕਿ ਜੇ ਆਪਾਂ ਆਪਣੇ ਬੱਚੇ ਦੀ ਗੱਲ ਕਰੀਏ, ਆਪਣਾ ਬੱਚਾ ਹੈ, ਜੇ ਆਪਾਂ ਕਹੀਏ ਕਿ ਇਹ ਕਿਸੇ ਨੂੰ ਦੇ ਦਈਏ, ਤਾਂ ਕੀ ਇੱਕ ਮਾਂ ਆਪਣਾ ਬੱਚਾ ਕਿਸੇ ਨੂੰ ਦੇ ਸਕਦੀ? ਕਦੇ ਵੀ ਨਹੀਂ। ਤਾਂ ਫਿਰ ਅਸੀਂ ਆਪਣਾ ਗੁਰੂ, ਆਪਣਾ ਮੁਰਸ਼ਿਦ ਕਿਵੇਂ ਕਿਸੇ ਨੂੰ ਦੇ ਸਕਦੇ ਹਾਂ? ਸੋ ਇੱਥੇ ਆਪਾਂ ਗੱਲ ਕਰਦੇ ਹਾਂ ਇੱਕ, ਇਹ ਚਲੋ ਇਨਸਾਨ ਹੈ, ਇਨਸਾਨ ਨੂੰ ਆਪਾਂ ਕਿਸੇ ਨੂੰ ਨਹੀਂ ਦੇ ਸਕਦੇ, ਕਿਉਂਕਿ ਹਰ ਕੋਈ ਸੋਚਦਾ ਹੈ ਕਿ ਇਹ ਮੇਰਾ ਆ, ਮੇਰਾ ਬੱਚਾ ਆ ਜਾਂ ਮੇਰਾ ਪਿਆਰ ਹੈ। ਸੋ ਉਹ ਚੀਜ਼ ਨੂੰ ਆਪਾਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ। ਅਤੇ ਜਿਹੜਾ ਮਾਲਕ ਹੈ ਉਹ ਆਪ ਸਾਹਮਣੇ ਇੱਦਾਂ ਇਨਸਾਨ ਦੀ ਤਰ੍ਹਾਂ ਨਹੀਂ ਖੜ੍ਹਦਾ, ਹਰ ਇੱਕ ਦੇ ਅੰਦਰ ਵੱਸਦਾ ਜ਼ਰੂਰ ਹੈ। ਅਸੀਂ ਉਹਨੂੰ ਸਿਰਫ ਇੱਕ ਸਰੂਪ ਰਾਹੀਂ ਦੇਖਦੇ ਹਾਂ ਅਤੇ ਸਰੂਪ ਹੀ ਆਪਣੇ ਲਈ ਉਹ ਸਭ ਕੁਛ ਹੈ। ਇੱਕ ਉਹਨਾਂ ਦੀ ਤਸਵੀਰ ਹੀ ਆਪਣੇ ਲਈ ਸਭ ਕੁਛ ਹੈ। ਅਸੀਂ ਉਹਨੂੰ ਹੀ ਸਭ ਕੁਛ ਆਪਣਾ ਸਮਝਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਬੈਠ ਕੇ, ਉਹਦੇ ਮੂਹਰੇ ਦੁੱਖ ਸੁੱਖ ਸਾਂਝਾ ਕਰਦੇ ਹਾਂ ਬੈਠ ਕੇ, ਇਹੀ ਸਮਝਦੇ ਕਿ ਉਹ ਮਾਲਕ ਆ ਬੈਠਾ ਹੋਇਆ ਆ। ਪਰ ਇੰਨਾ ਕੁ ਹੈ ਕਿ ਇਨਸਾਨ ਸਾਨੂੰ ਨਜ਼ਰ ਆਉਂਦਾ ਹੈ, ਉਹ ਮਾਲਕ ਸਾਨੂੰ ਨਜ਼ਰ ਨਹੀਂ ਆਉਂਦਾ। ਸਿਰਫ ਅਸੀਂ ਉਸ ਸਰੂਪ ਦੇ ਥਰੂ ਹੀ ਉਹਦੀ ਪੂਜਾ ਕਰਦੇ ਹਾਂ। ਅਤੇ ਜਦੋਂ ਅਸੀਂ ਕਿਸੇ ਨੂੰ ਇਹ ਚੀਜ਼ ਗਿਫਟ ਕਰਦੇ ਹਾਂ, ਅਸੀਂ ਆਪਣਾ ਫਰਿਸ਼ਤਾ ਹੀ ਕਿਸੇ ਨੂੰ ਦੇ ਦਿੰਦੇ ਹਾਂ, ਕਿਉਂਕਿ ਵਚਨ ਹੀ ਆ। ਕਈ ਵਾਰ ਤਾਂ ਆਪਾਂ ਦਿਲੋਂ ਅਰਦਾਸਾਂ ਕਰਦੇ, ਬਹੁਤ ਕੋਸ਼ਿਸ਼ ਕਰਦੇ ਹਾਂ ਅਤੇ ਅਰਦਾਸ ਕਬੂਲ ਨਹੀਂ ਹੁੰਦੀ ਛੇਤੀ, ਅਤੇ ਕਈ ਵਾਰ ਅਸੀਂ ਸਿਰਫ ਸੋਚਿਆ ਹੀ ਹੁੰਦਾ ਮਨ ਵਿੱਚ ਅਤੇ ਉਹ ਗੱਲ ਪੂਰੀ ਹੋ ਜਾਂਦੀ ਹੈ। ਜਿਵੇਂ ਤੁਸੀਂ ਕਿਸੇ ਨੂੰ ਸੋਚਿਆ ਕਿ ਅਸੀਂ ਕਿਸੇ ਨੂੰ ਆਹ ਚੀਜ਼ ਦੇਣੀ ਆ, ਆ ਜਾਣੀ ਆਹ ਸਰੂਪ ਸਾਂਝਾ ਕਰਨਾ, ਦੇ ਦੇਣਾ ਹੈ। ਸੋ ਇੱਥੇ ਹੀ ਮਿੰਟਾਂ ਦੇ ਵਿੱਚ ਸਾਡੀ ਸਾਰੀ ਕਹਾਣੀ ਬਦਲ ਜਾਂਦੀ ਹੈ ਅਤੇ ਜੋ ਸਾਡਾ ਫਰਿਸ਼ਤਾ ਹੈ ਉਹ ਅਸੀਂ ਕਿਸੇ ਨੂੰ ਸੌਂਪ ਦਿੰਦੇ, ਮੂਹਰਿਓਂ ਉਹ ਇਨਸਾਨ ਬੇਅਦਬੀ ਕਰਦਾ ਹੈ ਅਤੇ ਉਹਦੀ ਫਿਰ ਸਾਨੂੰ ਨਾਰਾਜ਼ਗੀ ਪੈਂਦੀ ਹੈ ਜੀ ਸਾਡੇ ਫੱਕਰ ਦੀ, ਫਕੀਰ ਦੀ। ਸੋ ਇਸ ਕਰਕੇ ਚੀਜ਼ ਕੋਈ ਹੋਰ ਦਾਨ ਕਰ ਦਿਓ, ਪਰ ਧਾਰਮਿਕ ਚੀਜ਼ ਦੇ ਨਾਲ ਕੋਈ ਵੀ ਜੁੜੀ ਹੋਈ ਚੀਜ਼ ਕਿਸੇ ਨੂੰ ਦਾਨ ਨਾ ਕਰੋ, ਕਿਉਂਕਿ ਹਰ ਇੱਕ ਨੇ ਆਪੋ ਆਪਣੇ ਢੰਗ ਦੇ ਨਾਲ ਕਰਮ ਕਰਨਾ ਹੈ। ਸਾਡੇ ਕਹਿਣ 'ਤੇ ਕਿਸੇ ਨੇ ਕੋਈ ਕਰਮ ਨਹੀਂ ਕਰਨਾ, ਕਿਉਂਕਿ ਕਿਸੇ ਨੇ ਕਿਸੇ ਰੂਪ ਵਿੱਚ ਉਹ ਮਾਲਕ ਨੂੰ ਮੰਨਿਆ, ਕਿਸੇ ਨੇ ਕਿਸੇ ਰੂਪ ਵਿੱਚ। ਅਤੇ ਕਈਆਂ ਦੇ ਮਨ ਵਿੱਚ ਇਹ ਹੁੰਦਾ ਕਿ ਇਹ ਚੀਜ਼ ਉਹਨੇ ਆਪਣੀ ਕਮਾਈ ਦੇ ਵਿੱਚੋਂ ਸਾਨੂੰ ਦਿੱਤੀ ਆ, ਅਸੀਂ ਇਹਦੀ ਘੱਟ ਸੇਵਾ ਅਤੇ ਅਸੀਂ ਆਪਣੇ ਗੁਰੂ, ਆਪਣੇ ਮੁਰਸ਼ਿਦ ਨੂੰ ਫੜਨਾ ਜੋ ਸਾਡੀ ਕੁੱਲ ਵਿੱਚ ਹੈ। ਸੋ ਇਹ ਚੀਜ਼ਾਂ ਦੇ ਨਾਲ ਫਿਰ ਉਹ ਚੀਜ਼ਾਂ ਦੀ ਬੇਅਦਬੀ ਹੁੰਦੀ ਹੈ। ਸੋ ਸੋਚ ਕੇ ਸਮਝ ਕੇ ਕਦਮ ਹਮੇਸ਼ਾ ਚੱਕੋ ਅਤੇ ਧਿਆਨ ਵਿੱਚ ਇਹ ਗੱਲਾਂ ਨੂੰ ਰੱਖਣਾ ਹੈ ਕਿ ਅਸੀਂ ਇਹੋ ਜਿਹਾ ਕਰਮ ਕੋਈ ਨਹੀਂ ਕਰਨਾ ਜਿਹਦੇ ਨਾਲ ਸਾਡਾ ਮਾਲਕ ਸਾਡੇ ਤੋਂ ਦੂਰ ਹੋ ਜਾਵੇ, ਨਾ ਹੀ ਮੂੰਹ 'ਚ ਕੋਈ ਐਸਾ ਵਚਨ ਕਰਨਾ ਹੈ। ਸੋ ਕੋਈ ਗੱਲ ਚੱਲਦੀ ਵੀ ਹੈ ਮਾਲਕ ਦੀ ਸੋਝੀ ਦੇ ਨਾਲ ਚੱਲਣਾ, ਇਹ ਨਹੀਂ ਕਦੇ ਵੀ ਮੂੰਹ ਦੇ ਵਿੱਚੋਂ ਤਤਕਾ ਦੇ ਵਿੱਚ ਆ ਕੇ ਕੋਈ ਗੱਲ ਐਸੀ ਕਰ ਦੇਣੀ ਜਿਹਦੇ ਨਾਲ ਅਸੀਂ ਕਿਸੇ ਨੂੰ ਵਚਨ ਦੇ ਦਈਏ ਅਤੇ ਆਪਣਾ ਫਰਿਸ਼ਤਾ ਕਿਸੇ ਵੱਲ ਭੇਜ ਦਈਏ। ਸੋ ਇਹਨਾਂ ਗੱਲਾਂ ਤੋਂ ਬਚਣਾ ਆ। ਉਮੀਦ ਕਰਦੇ ਕਿ ਗੱਲ ਤੁਹਾਡੀ ਸਮਝ ਵਿੱਚ ਆ ਗਈ ਹੋਵੇਗੀ ਜੀ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਾਣਕਾਰੀ ਹੋਰ ਰੂਹਾਂ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਨੀ। ਸੋ ਜੇਕਰ ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸ ਸਕਦੇ ਹੋ। ਦਿਵਾਲੀ ਤੱਕ ਜੋ ਵੀ ਕਰਮ ਕਰਨੇ ਬਣਦੇ ਨੇ, ਅਸੀਂ ਛੇਤੀ ਤੋਂ ਛੇਤੀ ਪਹਿਲਾਂ ਇਹਨਾਂ ਕਮੈਂਟਾਂ ਦਾ ਹੀ ਜਵਾਬ ਦੇਵਾਂਗੇ ਜੀ। ਸੋ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।